और कौन होता है कि पुत्र पिता को आशीर्वाद देगा, ये श्रेष्ठता ब्राह्मण के अंदर में होता है। ब्राह्मण आयु से श्रेष्ठ नहीं होता, सभी जाति के लोग आयु से श्रेष्ठ होता है, ब्राह्मण आयु से श्रेष्ठ नहीं होता है, ब्राह्मण जाति से ही श्रेष्ठ होता है। ब्राह्मण ब्राह्मण से पैदा हुआ, वो श्रेष्ठ है इस संसार के अंदर। इसलिए उसकी श्रेष्ठता को प्रमाणित करने की आवश्यकता नहीं है ना। आज तक इससे श्रेष्ठ कोई प्रजाति हुआ, उसके श्रेष्ठता के कारण एक बार एक हमारे बीच बोलते बचपन से हमारे पास
ਸਾਰੇ ਲੋਕਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸਾਡੇ ਸਮਾਜਿਕ ਤੌਰ ਤੇ ਕੋਵਿਡ ਦੀਆਂ ਕਿਤਾਬਾਂ, ਜਿਨ੍ਹਾਂ ਦੇ ਵਿੱਚ ਗੀਤਾ, ਹਨੂਮਾਨ ਚਾਲੀਸਾ ਵਗੈਰਾ ਸਾਹਮਣੇ ਟੇਬਲ ਦੇ ਉੱਤੇ ਪਿਆ, ਆਪਣੇ ਵੀਰ ਔਰ ਸਾਡੀਆਂ ਭੈਣਾਂ ਉਹਨਾਂ ਵਿੱਚੋਂ ਆਪਣੇ ਬੱਚੇ ਨਾਲ ਕੁਝ ਡੋਨੇਸ਼ਨ ਲੈ ਕੇ ਜਾਣ ਤੇ ਉਹਨਾਂ ਨੂੰ ਘਰ ਦੇ ਵਿੱਚ ਉਹਨਾਂ ਨੂੰ ਸਹਾਇਤਾ ਹੋਵੇ। ਧੰਨਵਾਦ।
ਤੇਰੇ ਵਾਲਾ।
बनाया है, फेल नहीं हूँ तो कहूँगा। फेल करने की हो गया तब तो आऊंगा नहीं।
नहीं आओगे?
ठीक है। क्या नाम है?
ये महाराज, मेरे चाचा जी। चाचा जी।
चाचा जी। ये भारत भूषण से छोटे हैं। अच्छा, तुम्हारे चाचा। भारत भूषण।
मंदिर में हर मंगलवार को भंडारे की
ਦੀਪਕ, ਦੀਪਕ, ਲੋਕੀ ਇੱਧਰ ਨੂੰ ਜਾ ਰਹੇ ਯਾਰ, ਮਾੜਾ ਜਿਹਾ। ਭਾਈ, ਆਓ, ਆਓ, ਆਓ ਭਾਈ। ਆਓ ਭਾਈ, ਆਓ, ਆਓ ਭਾਈ।
ਪੰਡਤ ਜੀ, ਪੰਡਤ ਜੀ, ਬਾਏ ਦੇ।
ये इतना बड़ा कार्यक्रम है ना।
दरबार कुर्सी पर लाइब्रेरी आप किसी का
ਸਮਾਜ ਦਾ ਖਿਲਾਫ ਆ, ਇਹਨੂੰ ਆਪਾਂ ਕਿਵੇਂ ਉੱਚਾ ਕਰ ਸਕਦੇ ਹਾਂ? ਕੀ ਕਹੋਗੇ ਇਹਦੇ ਬਾਰੇ?
ਅੱਜ ਸਵਾਮੀ ਪਰਖਰ ਜੀ ਮਹਾਰਾਜ ਦਾ ਪ੍ਰਵਚਨ ਪ੍ਰੋਗਰਾਮ ਸੀਗਾ 6 ਤੋਂ 9, ਉਹਦੇ ਵਿੱਚ ਮੈਂ ਇਹ ਅਟੈਂਡ ਕੀਤਾ। ਉਹਨਾਂ ਨੇ ਆਪਣੇ ਪ੍ਰਵਚਨਾਂ ਦੇ ਵਿੱਚ ਦੱਸਿਆ ਵੀ ਸਮਾਜ ਇਕਜੁੱਟ ਜੇ ਹੋਊਗਾ ਤੇ ਇੱਕ ਮਜ਼ਬੂਤ ਕੜੀ ਬਣੂਗਾ। ਬ੍ਰਾਹਮਣ ਸਮਾਜ ਚਾਹੇ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਹੈ, ਜਦੋਂ ਇਕਜੁੱਟ ਹੋਊਗਾ, ਕਿਸੇ ਕੋਨੇ ਦੇ ਵਿੱਚ ਦੁੱਖ ਦੀ ਆਵਾਜ਼ ਆਉਂਦੀ ਹੈ ਤਾਂ ਚਾਰੇ ਕੋਨਿਆਂ ਤੋਂ ਉੱਥੇ ਬ੍ਰਾਹਮਣ ਸਮਾਜ ਇਕੱਠਾ ਹੁੰਦਾ ਆ ਤੇ ਬ੍ਰਾਹਮਣ ਨੂੰ ਆਪਣੀ ਤਾਕਤ ਦਾ ਅੰਦਾਜ਼ਾ ਹੋਊਗਾ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਵੀ ਸ੍ਰਿਸ਼ਟੀ ਚਾਰ ਪਾਵਿਆਂ ਤੇ ਖੜੀ ਹੈ। ਚਾਰ ਪਾਵੇ ਕਿਹੜੇ ਨੇ? ਸਭ ਤੋਂ ਪਹਿਲਾਂ ਭਗਵਾਨ, ਉਸ ਤੋਂ ਬਾਅਦ ਸਰਹੱਦ ਤੇ ਖੜਾ ਜਵਾਨ, ਉਸ ਤੋਂ ਬਾਅਦ ਖੇਤ 'ਚ ਖੜਾ ਕਿਸਾਨ ਤੇ ਉਸ ਤੋਂ ਬਾਅਦ ਅੱਛਾ ਇਨਸਾਨ। ਅੱਛਾ ਇਨਸਾਨ ਸਾਡੇ ਵਿੱਚੋਂ ਕੋਈ ਵੀ ਹੋ ਸਕਦਾ। ਅੱਛੇ ਇਨਸਾਨ ਦੀ ਸੋਚ ਹਮੇਸ਼ਾ ਅੱਛੀ ਹੁੰਦੀ ਹੈ। ਉਹ ਦੂਸਰੇ ਦੇ ਦੁੱਖ ਨੂੰ ਆਪਣਾ ਦੁੱਖ ਸਮਝਦਾ ਹੈ। ਜਦੋਂ ਅਸੀਂ ਦੂਸਰੇ ਦੇ ਦੁੱਖ ਨੂੰ ਆਪਣਾ ਦੁੱਖ ਸਮਝਦੇ ਹਾਂ ਤਾਂ ਉਸ ਦਾ ਅਹਿਸਾਸ ਕਰਦੇ ਹਾਂ ਤੇ ਅਸੀਂ ਸਮਾਜ ਦੇ ਦੁੱਖਾਂ ਨੂੰ ਦੂਰ ਕਰ ਸਕਦੇ ਹਾਂ। ਤੇ ਇਸ ਕਰਕੇ ਅੱਜ ਸਵਾਮੀ ਪਰਖਰ ਜੀ ਮਹਾਰਾਜ ਨੇ ਇੱਕ ਇਨਸਾਨੀਅਤ ਦਾ ਪਾਠ ਪੜ੍ਹਾਇਆ ਸਾਨੂੰ ਵੀ ਹਰ ਇਨਸਾਨ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਆਇਆ ਹੈ, ਆਪਣਾ ਜ਼ਿੰਦਗੀ ਦਾ ਸਫ਼ਰ ਕਰਕੇ ਉਸਨੇ ਚਲੇ ਜਾਣਾ ਹੈ। ਜੋ ਉਸ ਦਾ ਕਰਮ ਹੈ, ਉਹੀ ਉਸ ਨੂੰ ਜ਼ਿੰਦਗੀ ਜਿਉਣ ਦਾ ਢੰਗ ਸਿਖਾਉਂਦਾ ਹੈ। ਅੱਜ ਸਵਾਮੀ ਜੀ ਦੇ ਚਰਨਾਂ ਦੇ ਵਿੱਚ ਬਹਿ ਕੇ ਅਸੀਂ ਇਹੀ ਸਿੱਖਿਆ ਵੀ ਇੱਕ ਅਸੀਂ ਅੱਛੇ ਇਨਸਾਨ ਬਣੀਏ, ਦੂਸਰਿਆਂ ਦੇ ਦੁੱਖਾਂ ਨੂੰ ਆਪਣਾ ਦੁੱਖ ਸਮਝੀਏ ਤੇ ਉਸੇ ਤਰ੍ਹਾਂ ਜਿਹੜਾ ਆਪਣਾ ਜੀਵਨ ਗੁਜ਼ਾਰ ਸਕੀਏ।
ਠੀਕ।
ਨਾਲ ਹੀ ਖੜੀ।
ਅੱਜ ਦਾ ਪ੍ਰੋਗਰਾਮ ਬਹੁਤ ਅੱਛਾ ਸੀ। ਮੈਂ ਸਾਰੇ ਆਪਣੇ ਬ੍ਰਾਹਮਣ ਸਮਾਜ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਇੱਥੇ ਆਏ, ਉਹਨਾਂ ਨੇ ਆ ਕੇ ਸਾਡੇ ਇਸ ਫੰਕਸ਼ਨ ਦੀ ਸ਼ੋਭਾ ਵਧਾਈ। ਸਾਡੇ ਗੁਰੂ ਮਹਾਰਾਜ ਜੀ ਨੇ ਜੋ ਸਾਨੂੰ ਆਦੇਸ਼ ਦਿੱਤਾ ਭਗਤੀ ਦਾ, ਵੀ ਉਹ ਭਗਤੀ ਕਰਕੇ ਅਸੀਂ ਆਪਣੇ ਦੇਸ਼ ਨੂੰ
22 ਤਰੀਕ ਦਿਨ ਵੀਰਵਾਰ ਨੂੰ ਸ਼ਾਮ ਤੋਂ 6 ਤੋਂ 9 ਵਜੇ ਤੱਕ ਸਮਸਤ ਬ੍ਰਾਹਮਣ ਸਮਾਜ ਲੁਧਿਆਣਾ, ਜਿਨ੍ਹਾਂ ਦੇ ਵਿੱਚ ਮੇਰੇ ਸਾਥੀ ਜਿਹੜੇ ਕਿ ਭਗਵਾਨ ਪਰਸ਼ੂਰਾਮ ਜਯੰਤੀਆਂ ਆਪਣੇ ਆਪਣੇ ਇਲਾਕੇ 'ਚ ਮਨਾਉਂਦੇ ਨੇ, ਉਹ ਸਾਰੇ ਮੇਰੇ ਵੀਰ ਅੱਜ ਇੱਥੇ ਹੁੰਮ ਹੁਮਾ ਕੇ ਇਕੱਠੇ ਹੋਏ, ਜਿਸ ਦੇ ਵਿੱਚ ਸਾਡੇ ਮੁੱਖ ਪ੍ਰਵਕਤਾ ਸਵਾਮੀ ਪ੍ਰਖਰ ਜੀ ਮਹਾਰਾਜ, ਜੋ ਕਿ ਹਰਿਦੁਆਰ ਤੋਂ ਸਾਡੇ ਵਿੱਚ ਆਏ, ਉਹਨਾਂ ਨੇ ਇਸ ਟੌਪਿਕ ਦੇ ਉੱਤੇ ਔਰ ਸਾਡੇ ਕਾਰਿਆਂ ਨੂੰ ਪ੍ਰਸ਼ੰਸਾ ਵੀ ਕੀਤੀ ਔਰ ਨਾਲੇ ਇਸ ਟੌਪਿਕ ਦੇ ਉੱਤੇ ਗੱਲ ਕੀਤੀ ਕਿ ਜੋ ਅੱਜ ਸਮਾਜ ਦੇ ਹਾਲਾਤ ਨੇ, ਜਿਸ ਤਰ੍ਹਾਂ ਕਿ ਦੂਸਰੀਆਂ ਕੰਟਰੀਆਂ, ਦੂਸਰੇ ਦੇਸ਼, ਪਾਕਿਸਤਾਨ, ਬੰਗਲਾਦੇਸ਼ ਔਰ ਹੋਰ ਜਿਹੜੇ ਚਾਈਨਾ ਵਾਲੇ, ਇਹ ਸਾਰੇ ਅੱਜ ਸਨਾਤਨ ਧਰਮ ਨੂੰ ਕੁਚਲਣ ਤੇ ਲੱਗੇ ਨੇ। ਬੀਤੇ ਦਿਨੀਂ ਜਿਸ ਤਰ੍ਹਾਂ ਕਿ ਪਹਿਲਗਾਮ ਦੇ ਵਿੱਚ ਸਾਡੇ ਸਨਾਤਨੀ ਲੋਕਾਂ ਦੀਆਂ ਬੇਹੁਰਮਤੀ ਕੀਤੀ, ਉਹਨਾਂ ਨੂੰ ਕਤਲੇਆਮ ਕੀਤਾ ਅੱਤਵਾਦੀਆਂ ਦੁਆਰਾ ਔਰ ਧਰਮ ਪੁੱਛ ਕੇ ਕੀਤਾ। ਇਹ ਬਹੁਤ ਨਿੰਦਨੀय ਘਟਨਾ ਸੀ, ਜਿਹਦੇ ਨਾਲ ਪੂਰਾ ਸਨਾਤਨ ਧਰਮ ਵਾਲੇ ਹਿੰਦੂ ਭਾਈਚਾਰਾ ਬਹੁਤ ਦੁਖੀ ਹੈ। ਮਹਾਰਾਜ ਜੀ ਨੇ ਦੱਸਿਆ, ਸਵਾਮੀ ਜੀ ਨੇ ਦੱਸਿਆ ਕਿ ਬ੍ਰਾਹਮਣ ਕੌਮ ਜਿਹੜਾ ਕਿ ਇਸ ਸਨਾਤਨ ਦਾ ਅੰਗ ਹੈ, ਉਹ ਆਪਣੇ ਪਰਾਕਰਮ ਦੇ ਨਾਲ, ਵੈਦਿਕ ਵਿੱਦਿਆ ਦੇ ਨਾਲ, ਅਧਿਆਤਮਿਕ ਵਿੱਦਿਆ ਦੇ ਨਾਲ, ਸਾਡੇ ਸ਼ਾਸਤਰਾਂ ਮੁਤਾਬਕ ਅਸੀਂ ਉਹਨੂੰ, ਜਿੱਥੇ ਸਾਡੇ ਵੀਰ ਫੌਜੀ ਜਵਾਨ ਬਾਰਡਰਾਂ ਦੇ ਉੱਤੇ ਲੜਦੇ ਨੇ, ਉਹਨਾਂ ਨੂੰ ਸ਼ਕਤੀ ਦੇਣ ਵਾਸਤੇ ਸਾਡੇ ਬ੍ਰਾਹਮਣਾਂ ਨੂੰ ਵੀ ਚਾਹੀਦਾ ਹੈ ਕਿ ਅਸੀਂ ਉਹ ਪਾਠ ਪੂਜਾ ਔਰ ਗਾਇਤਰੀ
ਠੀਕ ਹੈ ਜੀ।
ਬੋਲਣ ਨੂੰ ਕਹਿਣਾ ਨਾ ਸਟਾਰਟ ਉੱਤੇ ਨੂੰ।
ਜੀ ਰਕੇਸ਼ ਜੀ, ਕੀ ਕਹਿਣਾ ਚਾਹੋਗੇ? ਅੱਜ ਜੋ ਕਰਵਾਇਆ, ਸਮਾਗਮ ਕਰਾਇਆ, ਉਹਦੇ ਬਾਰੇ ਦੱਸੋ।
ਅੱਜ 22 ਤਰੀਕ ਦਿਨ ਵੀਰਵਾਰ ਨੂੰ ਸ਼ਾਮ ਤੋਂ 6 ਤੋਂ 9 ਵਜੇ ਤੱਕ ਸਮਸਤ ਬ੍ਰਾਹਮਣ ਸਮਾਜ ਲੁਧਿਆਣਾ, ਜਿਨ੍ਹਾਂ ਦੇ ਵਿੱਚ ਮੇਰੇ ਸਾਥੀ ਜਿਹੜੇ ਕਿ ਭਗਵਾਨ ਪਰਸ਼ੂਰਾਮ ਜਯੰਤੀਆਂ ਆਪਣੇ ਆਪਣੇ ਇਲਾਕੇ 'ਚ ਮਨਾਉਂਦੇ ਨੇ, ਉਹ ਸਾਰੇ ਮੇਰੇ ਵੀਰ ਅੱਜ ਇੱਥੇ ਹੁੰਮ ਹੁਮਾ ਕੇ ਇਕੱਠੇ ਹੋਏ, ਜਿਸ ਦੇ ਵਿੱਚ ਸਾਡੇ ਮੁੱਖ ਵਕਤਾ ਸਵਾਮੀ ਪ੍ਰਖਰ ਜੀ ਮਹਾਰਾਜ, ਜੋ ਕਿ ਹਰਿਦੁਆਰ ਤੋਂ ਸਾਡੇ ਵਿੱਚ ਆਏ, ਉਹਨਾਂ ਨੇ ਇਸ ਟੌਪਿਕ ਦੇ ਉੱਤੇ ਔਰ ਸਾਡੇ ਕਾਰਿਆਂ ਨੂੰ ਪ੍ਰਸ਼ੰਸਾ ਵੀ ਕੀਤੀ ਔਰ ਨਾਲੇ ਇਸ ਟੌਪਿਕ ਦੇ ਉੱਤੇ ਗੱਲ ਕੀਤੀ ਕਿ ਜੋ ਅੱਜ ਸਮਾਜ ਦੇ ਹਾਲਾਤ ਨੇ, ਜਿਸ ਤਰ੍ਹਾਂ ਕਿ ਦੂਸਰੀਆਂ ਕੰਟਰੀਆਂ, ਦੂਸਰੇ ਦੇਸ਼, ਪਾਕਿਸਤਾਨ, ਬੰਗਲਾਦੇਸ਼ ਔਰ ਹੋਰ ਜਿਹੜੇ ਚਾਈਨਾ ਵਾਲੇ, ਇਹ ਸਾਰੇ ਅੱਜ ਸਨਾਤਨ ਧਰਮ ਨੂੰ ਕੁਚਲਣ ਤੇ ਲੱਗੇ ਨੇ। ਬੀਤੇ ਦਿਨੀਂ ਜਿਸ ਤਰ੍ਹਾਂ ਕਿ ਪਹਿਲਗਾਮ ਦੇ ਵਿੱਚ ਸਾਡੇ ਸਨਾਤਨੀ ਲੋਕਾਂ ਦੀਆਂ ਬੇਹੁਰਮਤੀ ਕੀਤੀ, ਉਹਨਾਂ ਨੂੰ ਕਤਲੇਆਮ ਕੀਤਾ ਅੱਤਵਾਦੀਆਂ ਦੁਆਰਾ ਔਰ ਧਰਮ ਪੁੱਛ ਕੇ ਕੀਤਾ। ਇਹ ਬਹੁਤ ਨਿੰਦਨੀय ਘਟਨਾ ਸੀ, ਜਿਹਦੇ ਨਾਲ ਪੂਰਾ ਸਨਾਤਨ ਧਰਮ ਵਾਲੇ ਹਿੰਦੂ ਭਾਈਚਾਰਾ ਬਹੁਤ ਦੁਖੀ ਹੈ।